ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਹਾਜ਼ਰ ਨੇ ਜਸਮੀਤ ਭਾਟੀਆ ਜੀ, landmark immigration ਦੇ ਚੀਫ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਜਸਮੀਤ ਜੀ, ਇੱਕ ਵਾਰੀ ਫੇਰ landmark immigration ਦੇ ਸੈਮੀਨਾਰਸ ਦਾ ਸਿਲਸਿਲਾ ਸ਼ੁਰੂ ਹੋਣ ਵਾਲਾ ਹੈ ਔਰ ਵੱਡੀ ਗੱਲ ਇਹ ਹੈ ਕਿ ਜਿਹੜੇ ਹੁਣੇ-ਹੁਣੇ ਸੈਮੀਨਾਰਸ ਖਤਮ ਹੋਏ ਨੇ, ਚੰਡੀਗੜ੍ਹ ਦੇ ਵਿੱਚ ਵੀ, ਹੋਟਲ ਅਰੋਮਾ ਦੇ ਵਿੱਚ ਵੀ ਤੁਹਾਡਾ ਸੈਮੀਨਾਰ ਹੋਇਆ ਹੈ, ਉਹਨਾਂ ਸੈਮੀਨਾਰਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ Canada ਤੋਂ, ਆਸਟ੍ਰੇਲੀਆ ਤੋਂ, ਯੂਕੇ ਤੋਂ, ਜਰਮਨੀ ਤੋਂ, ਯੂ ਐਸ ਏ ਤੋਂ ਯੂਨੀਵਰਸਿਟੀਆਂ, ਕਾਲਜਾਂ ਦੇ ਰਿਪਰੈਜ਼ੈਂਟੇਟਿਵ,
ਨਿਊਜ਼ੀਲੈਂਡ ਤੋਂ ਵੀ, ਹਾਂਜੀ।
ਨਿਊਜ਼ੀਲੈਂਡ ਤੋਂ ਵੀ। ਤੇ ਹੁਣ ਜਿਹੜੇ ਸੈਮੀਨਾਰ ਹੋ ਰਹੇ ਨੇ, ਕੀ ਇਹਨਾਂ ਦੇ ਵਿੱਚ ਵੀ ਕਾਲਜਾਂ ਦੇ ਡਾਇਰੈਕਟ ਰਿਪਰੈਜ਼ੈਂਟੇਟਿਵ ਤੁਹਾਡੇ ਵੱਖ-ਵੱਖ ਥਾਵਾਂ ਤੇ ਆ ਰਹੇ ਨੇ ਜਾਂ ਤੁਸੀਂ ਕੋਆਰਡੀਨੇਟ ਕਰੋਗੇ? ਇਹ ਜਿਹੜੇ ਸਾਰੇ ਸੈਮੀਨਾਰ ਹੋ ਰਹੇ ਨੇ, ਇਹਨਾਂ ਦੀਆਂ ਡੇਟਾਂ ਦੱਸੋ। ਕੀ ਤੁਸੀਂ ਪਰਸਨਲੀ ਵਿਦਿਆਰਥੀਆਂ ਨਾਲ ਮੁਲਾਕਾਤ ਕਰੋਗੇ? ਇਹ ਵੀ ਗੱਲ ਜ਼ਰੂਰ ਸਾਂਝੀ ਕਰੋ।
ਪਰਸਨਲੀ ਸਾਰੇ ਸਟੂਡੈਂਟਸ ਨੂੰ ਮਿਲਿਆ ਜਾਏਗਾ ਔਰ ਜੇ ਕਿਸੇ ਨੂੰ ਡਾਊਟ ਹੈ ਤਾਂ ਉਹ ਸਾਰੇ ਡਾਊਟਸ ਕਲੀਅਰ ਕੀਤੇ ਜਾਣਗੇ। ਸੋ ਪੰਜ ਜੂਨ ਨੂੰ ਬਠਿੰਡਾ 'ਚ ਹੋਟਲ ਕ੍ਰਿਸ਼ਨਾ ਕੰਟੀਨੈਂਟਲ 'ਚ, ਅੱਠ ਜੂਨ ਨੂੰ ਹੋਟਲ ਫੋਰਚੂਨ ਇਨ ਜੰਮੂ 'ਚ, ਬਾਰਾਂ ਜੂਨ ਨੂੰ ਹੋਟਲ ਕਿੰਗਸ 'ਚ ਜਲੰਧਰ, ਪੰਦਰਾਂ ਜੂਨ ਨੂੰ ਲੁਧਿਆਣਾ ਪਾਰਕ ਪਲਾਜ਼ਾ, ਉੱਨੀ ਜੂਨ ਨੂੰ ਅੰਮ੍ਰਿਤਸਰ ਹੋਟਲ ਐਚ ਕੇ ਕਲਾਰਕਸ ਇਨ, ਬਾਈ ਜੂਨ ਨੂੰ ਨਵਾਂ ਸ਼ਹਿਰ ਦਾ ਗ੍ਰੈਂਡ ਹੋਟਲ ਔਰ ਛੱਬੀ ਜੂਨ ਨੂੰ ਪਟਿਆਲਾ ਹੋਟਲ ਮੋਹਨ ਕੰਟੀਨੈਂਟਲ। ਸੋ ਇਹ ਸੈਮੀਨਾਰ 'ਚ ਦੇਖੋ ਸਰ, ਇੱਕੋ ਚੀਜ਼ ਮੈਂ ਫੇਰ ਕਹਾਂਗਾ ਕਿ ਕਿਸੇ ਨੂੰ ਲੱਖਾਂ ਰੁਪਈਏ ਦੇਣ ਦੀ ਲੋੜ ਨਹੀਂ ਹੈਗੀ। ਫ੍ਰੀ ਆਫ ਕਾਸਟ ਕਾਉਂਸਲਿੰਗ ਹੈ ਔਰ ਫ੍ਰੀ ਹੰਡਰਡ ਪਰਸੈਂਟ ਫ੍ਰੀ ਸਰਵਿਸਿਜ਼ ਹੈਗੀਆਂ landmark immigration ਦੀਆਂ, ਜੇ ਤੁਹਾਡੇ ਓਵਰਆਲ ਛੇ ਬੈਂਡ ਹੈ ਔਰ ਜੇ ਤੁਸੀਂ ਇਹਨਾਂ ਸੈਮੀਨਾਰ ਦਾ ਹਿੱਸਾ ਬਣਦੇ ਹੋ ਤਾਂ ਫ੍ਰੀ ਐਪਲੀਕੇਸ਼ਨ ਫੀਸ ਵੀ landmark immigration ਵੱਲੋਂ ਦਿੱਤੀ ਜਾਏਗੀ। ਸੋ ਐਪਲੀਕੇਸ਼ਨ ਫੀਸ ਵੀ ਤੁਹਾਡੀ landmark immigration ਭਰੇਗਾ। ਸੋ ਮੈਨੂੰ ਲੱਗਦਾ ਹੈ ਕਿ ਅਸੀਂ ਇਹਨਾਂ ਸੈਮੀਨਾਰ ਦਾ ਹਿੱਸਾ ਜ਼ਰੂਰ ਬਣੀਏ ਔਰ ਕਿਸੇ ਨੂੰ ਵੀ ਲੱਖਾਂ ਰੁਪਈਏ ਦੇਣ ਦੀ ਲੋੜ ਨਹੀਂ ਹੈਗੀ। ਔਰ ਮੈਂ ਸਟੂਡੈਂਟਸ ਨੂੰ ਗਾਈਡ ਕਰਨਾ ਚਾਹਾਂਗਾ ਕਿ ਪੈਕੇਜ ਸਿਸਟਮ ਤੋਂ ਸਾਨੂੰ ਕਿਤੇ ਨਾ ਕਿਤੇ ਬਾਹਰ ਆਉਣਾ ਚਾਹੀਦਾ ਹੈ। ਪੈਕੇਜ ਸਿਸਟਮ 'ਚ ਜਦੋਂ ਅਸੀਂ ਅਪਲਾਈ ਕਰਦੇ ਹਾਂ ਤਾਂ ਨੁਕਸਾਨ ਬਹੁਤ ਵੱਡਾ ਸਟੂਡੈਂਟ ਦਾ ਹੈ, ਬਹੁਤ ਹੀ ਵੱਡਾ ਨੁਕਸਾਨ ਹੈ ਸਟੂਡੈਂਟ ਦਾ, ਕਿਉਂਕਿ ਲੱਖਾਂ ਰੁਪਈਏ ਜਿਹੜੇ ਉਹ ਕੰਸਲਟੈਂਟ ਨੂੰ ਦਿੰਦਾ, ਉਹ ਉਹਦੀ ਫੀਸ ਨਹੀਂ ਹੁੰਦੇ। ਔਰ ਸਟੂਡੈਂਟ ਸਾਨੂੰ ਲੱਖਾਂ ਰੁਪਈਏ ਵੀਜ਼ਾ ਲਵਾਉਣ ਲਈ ਕਿਸੇ ਨੂੰ ਦੇਣ ਦੀ ਲੋੜ ਨਹੀਂ ਹੈਗੀ when Landmark Immigration Services are free of cost and follow stepwise procedure for all the countries: Canada, U S A, U K, Germany, New Zealand, Australia, Singapore, Cyprus, any country you want to go, all our services are free of cost. No charge will be taken from any client.
ਬਿਲਕੁਲ ਜਸਮੀਤ ਜੀ, ਇਹ ਗੱਲ ਬਹੁਤ ਸੁਸਾਇਟੀ 'ਚ ਹੋ ਰਹੀ ਹੈ। ਬਹੁਤ ਸਾਰੇ ਵਿਦਿਆਰਥੀਆਂ ਤੋਂ ਕੰਸਲਟੈਂਟ ਫੀਸ ਦੇ ਨਾਮ ਤੇ ਜਾਂ ਡਾਕੂਮੈਂਟਸ ਦੇ ਨਾਮ ਤੇ, ਜਾਂ ਇੱਕ ਨਵਾਂ ਟ੍ਰੈਂਡ ਚੱਲਿਆ ਹੈ ਫੀਸ ਆਫਟਰ ਵੀਜ਼ਾ, ਮੋਟੀ ਰਕਮ ਉਹਨਾਂ ਤੋਂ ਵਸੂਲੀ ਜਾਂਦੀ ਹੈ। ਇਹਦਾ ਨੁਕਸਾਨ ਜਦੋਂ ਵਿਦਿਆਰਥੀ ਪੜ੍ਹਾਈ ਪੂਰੀ ਕਰਦਾ, ਕਿ ਉਸ ਤੋਂ ਬਾਅਦ ਵੀ ਇਹਦਾ ਕੋਈ ਨੁਕਸਾਨ ਸਾਹਮਣੇ ਆ ਸਕਦਾ ਆਉਣ ਵਾਲੇ ਸਮੇਂ 'ਚ?
ਨੁਕਸਾਨ ਪੜ੍ਹਾਈ ਪੂਰੀ ਕਿੱਥੇ ਹੋਣੀ ਹੈ? ਬੱਚਾ ਪੜ੍ਹਦਾ ਹੀ ਨਹੀਂ ਹੈ ਇਹਨਾਂ ਕਾਲਜਸ 'ਚ ਜਾ ਕੇ, ਕਿਉਂਕਿ ਬੱਚੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਮੇਰੀ ਤਿੰਨ ਮਹੀਨੇ ਦੀ ਫੀਸ ਦਿੱਤੀ ਹੈ ਕਿ ਛੇ ਮਹੀਨੇ ਦੀ ਫੀਸ ਦਿੱਤੀ ਹੈ ਕਿ ਸਾਲ ਦੀ ਫੀਸ ਦਿੱਤੀ ਹੈ। ਜਦੋਂ ਉੱਥੇ ਪਹੁੰਚਦਾ, ਉਹਨੂੰ ਲੱਗਦਾ ਕੰਸਲਟੈਂਟ ਨੇ ਤਾਂ ਮੇਰੇ ਤੋਂ ਦਸ ਲੱਖ ਲੈ ਲਿਆ, ਬਾਰਾਂ ਲੱਖ ਲੈ ਲਿਆ, ਪੰਦਰਾਂ ਲੱਖ ਲੈ ਲਿਆ, ਪਰ ਫੀਸ ਤਾਂ ਯਾਰ ਉਹਨੇ ਤਿੰਨ ਲੱਖ ਹੀ ਦਿੱਤੀ। ਦਸ ਲੱਖ ਰੁਪਈਆ ਵੀਜ਼ਾ ਲਵਾਉਣ ਦਾ ਲੈ ਲਿਆ, ਦਸ ਲੱਖ ਰੁਪਈਆ ਵੀਜ਼ਾ ਲਵਾਉਣ ਦਾ ਲੈ ਲਿਆ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇੰਨੇ ਜ਼ਿਆਦਾ ਪੈਸੇ ਸਾਨੂੰ ਕਿਸੇ ਵੀ ਕੰਸਲਟੈਂਟ ਨੂੰ ਦੇਣ ਦੀ ਕੀ ਲੋੜ ਹੈ। ਜੇ ਅਸੀਂ ਸਟੈਪ ਵਾਈਜ਼ ਪ੍ਰੋਸੀਜਰ ਫੋਲੋ ਕਰੀਏ ਤਾਂ ਦਸ ਤੋਂ ਗਿਆਰਾਂ ਲੱਖ, ਬਾਰਾਂ ਲੱਖ ਫੀਸ ਹੈ ਕਾਲਜ ਦੀ। ਉਹ 'ਚੋਂ ਵੀ ਸਸਤੇ ਕਾਲਜਸ ਹੈਗੇ ਜਿਨ੍ਹਾਂ ਦੀ ਫੀਸ ਛੇ ਲੱਖ ਤੋਂ ਸਟਾਰਟ ਹੋ ਜਾਂਦੀ ਹੈ। ਸੋ ਇੰਨੀ ਫੀਸ ਹੈ ਕਾਲਜ ਦੀ। ਜੇ ਅਸੀਂ ਕਹੀਏ ਕਿ ਅਸੀਂ ਟੋਰਾਂਟੋ ਜਾਣਾ, ਬਰੈਂਪਟਨ ਜਾਣਾ, ਤਾਂ ਦਸ ਤੋਂ ਬਾਰਾਂ ਲੱਖ ਦੇ ਵਿੱਚ ਵਿੱਚ ਫੀਸ ਹੈ। ਉਹ ਤੁਹਾਡੀ ਫੀਸ ਹੈ ਬਿਫੋਰ ਵੀਜ਼ਾ ਦਿਓ, ਜਿਹੜੇ ਆਫਟਰ ਵੀਜ਼ਾ ਪੈਸੇ ਵੀ ਦੇਣੇ ਆ। ਜੀਆਈਸੀ ਜਿਹੜਾ ਤੁਸੀਂ ਜਮ੍ਹਾਂ ਕਰਾਉਣਾ, ਉਹ ਤੁਸੀਂ ਜਮ੍ਹਾਂ ਕਰਾਉਣਾ ਹੈ। Same goes for U K. U K 'ਚ ਵੀ ਜਿਹੜੇ ਅਸੀਂ ਫੀਸ ਦੇਣੀ ਹੈ, ਉਹ ਤੁਸੀਂ ਯੂਨੀਵਰਸਿਟੀ ਦੀ ਜੋ ਡਿਪੋਜ਼ਿਟ ਹੈ, ਕੈਸ਼ ਡਿਪੋਜ਼ਿਟ ਹੈ, ਦੋ ਹਜ਼ਾਰ ਪਾਉਂਡ ਹੈ ਤਾਂ ਦੋ ਹਜ਼ਾਰ ਜਮ੍ਹਾਂ ਕਰਾਓ, ਚਾਰ ਹਜ਼ਾਰ ਪਾਉਂਡ ਹੈ ਤਾਂ ਚਾਰ ਹਜ਼ਾਰ ਜਮ੍ਹਾਂ ਕਰਾਓ, ਪੰਜ ਹਜ਼ਾਰ ਹੈ ਤਾਂ ਪੰਜ ਹਜ਼ਾਰ ਜਮ੍ਹਾਂ ਕਰਾਓ। ਆਪਣੀ ਐਮਬੈਸੀ ਫੀਸ ਆਪੇ ਭਰੋ ਔਰ ਆਪਣੀ ਇੰਸ਼ੋਰੈਂਸ ਆਪੇ ਕਰਾਓ, ਕਿਉਂਕਿ ਜੇ ਕੋਈ ਤੁਹਾਡੇ ਤੋਂ ਤੁਹਾਡੇ ਪੈਸੇ ਭਰੇਗਾ ਤਾਂ ਉਸ ਤੋਂ ਦੁੱਗਣੇ ਤੁਹਾਡੇ ਤੋਂ ਵਸੂਲੇਗਾ। ਫਿਰ ਆਪਾਂ ਕਿਸੇ ਨੂੰ ਇੰਨੇ ਪੈਸੇ ਕਿਉਂ ਦੇਣਾ ਚਾਹੁੰਦੇ ਹਾਂ? ਮੇਰੇ ਇਹ ਸਮਝ ਤੋਂ ਨਹੀਂ ਆਉਂਦਾ। ਔਰ ਕਿਸ ਚੀਜ਼ ਤੇ ਦੇਣਾ ਚਾਹੁੰਦੇ ਆ? ਤੇ ਜੇ ਵੀਜ਼ਾ ਨਹੀਂ ਲੱਗਿਆ ਤਾਂ ਸਾਰੇ ਪੈਸੇ ਰਿਫੰਡ ਹੋ ਜਾਂਦੇ ਆ, ਈਵਨ ਇੰਸ਼ੋਰੈਂਸ ਦੇ ਪੈਸੇ ਰਿਫੰਡ ਹੋ ਜਾਂਦੇ ਆ। ਸਿਰਫ ਇੱਕ ਚੀਜ਼ ਰਿਫੰਡ ਨਹੀਂ ਹੁੰਦੀ ਸੁਰਿੰਦਰ ਜੀ, ਉਹ ਹੁੰਦੀ ਹੈ ਐਮਬੈਸੀ ਫੀਸ। ਔਰ ਐਮਬੈਸੀ ਫੀਸ ਜੇ ਅਸੀਂ ਗੱਲ ਕਰੀਏ ਤਾਂ ਆਸਟ੍ਰੇਲੀਆ ਦੀ ਕੀ ਕਹਿੰਦੇ ਆ ਤੀਹ ਤੋਂ ਪੈਂਤੀ ਹਜ਼ਾਰ ਹੈ। ਯੂਕੇ ਦੀ ਡਿਪੈਂਡ ਕਰਦਾ, ਤੁਸੀਂ ਸੱਤਰ ਤੋਂ ਅੱਸੀ ਹਜ਼ਾਰ ਵੀ ਹੋ ਸਕਦੀ ਹੈ ਜੇ ਤੁਸੀਂ ਆਪਾਂ ਫਾਸਟਰ ਪ੍ਰੋਸੈਸਿੰਗ ਚ ਅਪਲਾਈ ਕਰਦੇ ਆ। ਪਰ ਜੇ ਤੁਸੀਂ ਨਾਰਮਲ ਪ੍ਰੋਸੈਸਿੰਗ ਚ ਅਪਲਾਈ ਕਰਦੇ ਹੋ ਤਾਂ ਤੁਸੀਂ ਵੀਹ ਹਜ਼ਾਰ ਰੁਪਇਆ ਫੀਸ ਦੇ ਕੇ ਵੀ ਆਪਣਾ ਕੇਸ ਲਗਾ ਸਕਦੇ ਹੋ। ਸੋ ਸਟੂਡੈਂਟ, ਇਹ ਸਾਰੀਆਂ ਚੀਜ਼ਾਂ ਸਾਨੂੰ ਬਿਲਕੁਲ ਅਸੀਂ ਮੈਂ ਕਹਾਂਗਾ ਕਿ ਕੋਈ ਵੀ ਤੁਹਾਡੇ ਤੋਂ ਲੱਖਾਂ ਰੁਪਈਏ ਚਾਰਜ ਕਰ ਰਿਹਾ ਹੈ, ਕਿਸੇ ਨੂੰ ਦੇਣ ਦੀ ਲੋੜ ਨਹੀਂ ਹੈਗੀ। Step wise procedure fees charge ਕਰੋ, ਆਪਣੀ ਫੀਸ ਕਾਲਜ 'ਚ ਜਮ੍ਹਾਂ ਕਰਾਓ, ਆਪਣੇ ਫੰਡਸ ਆਪਣੇ ਅਕਾਊਂਟ 'ਚ ਸ਼ੋਅ ਕਰੋ, ਆਪਣੀ ਐਮਬੈਸੀ ਫੀਸ ਆਪਣੇ ਕਾਰਡ ਤੋਂ ਪੇ ਕਰੋ, ਆਪਣੀ ਇੰਸ਼ੋਰੈਂਸ ਆਪੇ ਕਰਾਓ। ਕਿਉਂ ਕਿਸੇ ਨੂੰ ਸਾਨੂੰ ਲੱਖਾਂ ਰੁਪਈਏ ਦੇਣ ਦੀ ਲੋੜ ਹੈਗੀ ਹੈ? Whenever you are applying for U K also, Australia 'ਚ ਵੀ ਸੇਮ ਸਟੋਰੀ ਹੈ ਸਰ, ਲੱਖਾਂ ਰੁਪਈਏ ਦਿੰਦੇ ਆ। Canada 'ਚ ਵੀ ਪੈਕੇਜ ਸਿਸਟਮ ਹੈ, ਕਿਉਂਕਿ Canada 'ਚ ਪੈਕੇਜ ਸਿਸਟਮ ਇਸ ਲਈ ਹੋ ਜਾਂਦਾ, ਬੱਚੇ ਨੂੰ ਲੱਗਦਾ ਮੇਰਾ ਵੀਜ਼ਾ ਨਹੀਂ ਆਏਗਾ ਤਾਂ ਮੈਂ ਪੰਦਰਾਂ ਲੱਖ ਦੇ ਦਾਂਗਾ ਆਫਟਰ ਵੀਜ਼ਾ, ਔਰ ਪਤਾ ਲੱਗਦਾ ਐਂਡ 'ਚ ਕਿ ਜਿਹੜੀ ਫੀਸ ਸੀ ਉਹ ਤਾਂ ਚਾਰ ਲੱਖ ਰੁਪਈਆ ਗਈ, ਤਿੰਨ ਲੱਖ ਰੁਪਈਆ ਗਈ, ਔਰ ਜਿਹੜਾ ਮੈਂ ਦਸ ਬਾਰਾਂ ਲੱਖ ਦਿੱਤਾ ਉਹ ਤਾਂ ਇੱਕ ਵੇਸਟ ਆਫ ਮਨੀ ਹੋ ਗਿਆ। ਸੋ ਸਟੂਡੈਂਟਸ, ਅਸੀਂ ਕਿਸੇ ਨੂੰ ਲੱਖਾਂ ਰੁਪਈਏ ਦੇਣ ਦੀ ਲੋੜ ਨਹੀਂ ਹੈਗੀ, ਪੈਕੇਜ ਸਿਸਟਮ ਤੋਂ ਬਚਿਆ ਜਾ ਸਕਦਾ ਹੈ। ਪਹਿਲੀ ਗੱਲ ਤਾਂ landmark immigration ਕੋਈ ਵੀ ਪੈਕੇਜ ਸਿਸਟਮ ਨਹੀਂ ਕਰਦਾ ਐਂਡ ਕੀ ਕਹਿੰਦੇ ਆ, ਤੁਹਾਨੂੰ ਸਹੀ ਗਾਈਡੈਂਸ ਦੇਣ ਦਾ ਅਸੀਂ ਵਾਅਦਾ ਕਰਦੇ ਹਾਂ ਔਰ ਹਲੇ ਤੱਕ ਦਿੰਦੇ ਆਏ ਹਾਂ, ਅੱਗੇ ਵੀ ਦਿੰਦੇ ਰਵਾਂਗੇ।
ਚਲੋ, ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ, WhatsApp number screen ਤੇ ਹੈ, ਤੁਸੀਂ WhatsApp ਵੀ ਇਸ ਨੰਬਰ ਦੇ ਉੱਤੇ ਕਰ ਸਕਦੇ ਹੋ ਔਰ ਜ਼ਿਆਦਾ ਜਾਣਕਾਰੀ ਲਈ ਜਸਮੀਤ ਜੀ ਨਾਲ ਸੰਪਰਕ ਕਰੋ ਔਰ ਸੈਮੀਨਾਰਸ ਦਾ ਹਿੱਸਾ ਤੁਸੀਂ ਜ਼ਰੂਰ ਬਣੋ। ਬਹੁਤ ਧੰਨਵਾਦ sir।
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.